ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Live punjab tv ਨਾਲ ਤੇ ਮੈਂ ਹਾਂ ਗੁਰਪ੍ਰੀਤ ਸ਼ਰਮਾ। ਅਸੀਂ ਮੌਜੂਦ ਹਾਂ ਪੰਦਰਾਂ ਨੰਬਰ ਵਾਰਡ ਦੇ ਵਿੱਚ, ਜਿੱਥੇ ਕਿ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਨੇ, ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇੱਥੇ ਆਮ ਆਦਮੀ ਪਾਰਟੀ ਵੱਲੋਂ ਗੁਰਮੇਜ ਸਿੰਘ ਫੌਜੀ ਵੱਲੋਂ ਅੱਜ ਚੋਣ ਪ੍ਰਚਾਰ ਦਾ ਜਿਹੜਾ ਅ, ਕਮ ਸੇ ਕਮ ਤੀਜਾ ਦਿਨ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੇ ਭਾਈ ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਹੈ ਤੇ ਕਿੰਨਾ ਕੁ ਸਹਿਯੋਗ ਮਿਲ ਰਿਹਾ ਲੋਕਾਂ ਵੱਲੋਂ?
ਲੋਕਾਂ ਵੱਲੋਂ ਸਹਿਯੋਗ ਕੰਮ ਨੂੰ ਵੇਖ ਕੇ ਤਾਂ ਜਿਹੜੀ ਵੀ ਗਲੀ ਦੇ ਵਿੱਚ ਜਾਂਦੇ ਆ, ਐਮਐਲਏ ਸਾਹਿਬ ਵੀ ਨਾਲ ਸੀਗੇ, ਡੋਰ ਟੂ ਡੋਰ ਕਰ ਰਹੇ ਸੀ ਕੱਲ ਤੇ ਪਰਸੋਂ ਵੀ। ਤਿੰਨ ਦਿਨ ਤੋਂ ਲਗਾਤਾਰ ਹਰੇਕ ਗਲੀ ਦੇ ਵਿੱਚ ਇਹ ਰਿਸਪੌਂਸ ਮਿਲ ਰਿਹਾ ਹੈ ਕਿ ਫੌਜੀ ਸਾਹਿਬ ਕੰਮ ਕਰ ਰਹੇ ਹੈ ਅ, ਹੋਸ਼ ਹਵਾਸ਼ ਦੇ ਨਾਲ ਬਿਲਕੁਲ, ਕੋਈ ਮਤਲਬ ਇਹ ਨਹੀਂ ਵੀ ਕਿਸੇ ਨਾਲ ਫਰਕਸ਼ਨਬਾਜ਼ੀ ਨਹੀਂ ਹੈ। ਹੁੰਦਾ ਕੀ ਹੈ ਕਿ ਕੰਮ ਜਿਹੜਾ ਕ- ਕੀਤਾ ਹੋਇਆ ਉਹ ਹੀ ਬੋਲਦਾ ਹੈ। ਜਿਸ ਤਰ੍ਹਾਂ ਸਾਡੀ ਸਰਕਾਰ ਬਣੀ ਸੀਗੀ, ਉਹ ਕੰਮ ਦੇ ਸਿਰ ਤੇ ਬਣੀ ਹੈ ਤੇ ਇਸ ਕਰਕੇ ਜੇ ਕੰਮ ਕਰਾਂਗੇ ਤਾਂ ਉਹਦੇ ਅ, ਜ਼ਰੂਰ ਉਹਦਾ ਰਿਜ਼ਲਟ ਮਿਲੇਗਾ। ਕੰਮ ਨਹੀਂ ਕਰਾਂਗੇ।
ਮੁਸ਼ਕਲਾਂ ਕਿਹੜੀਆਂ ਆ ਰਹੀਆਂ ਨੇ ਲੋਕਾਂ ਨੂੰ?
ਮੁਸ਼ਕਲਾਂ ਮੁਸ਼ਕਲਾਂ ਇਹ ਆ ਰਹੀਆਂ ਜੀ ਸੀਵਰੇਜ ਦੀਆਂ। ਸੀਵਰੇਜ ਕਾਂਗਰਸ ਸਰਕਾਰ ਨੇ ਠੱਗੀਆਂ ਕਰਕੇ ਵੱਡੀ ਪੈਪ ਦੀ ਜਗ੍ਹਾ ਛੋਟੀ ਪੈਪ ਪਾ ਕੇ ਸੀਵਰੇਜ ਪੂਰਾ ਅੱਗੇ ਖਿਚਾਈ ਨਹੀਂ ਕਰਦਾ, ਪਾਣੀ ਖਿੱਚਿਆ ਨਹੀਂ ਜਾਂਦਾਗਾ। ਕੁਝ ਖੂਹ ਉੱਥੇ ਗਾਰ ਤੇ ਭਰੇ ਹੋਏ ਹੈਗੇ ਆ, ਉਹਦੇ ਕਰਕੇ ਪਾਣੀ ਪੂਰਾ ਖਿੱਚਦੇ ਨਹੀਂ, ਉਹ ਮੁਸੀਬਤ ਪੈ ਗਈ ਸਾਨੂੰ। ਹੁਣ ਕੀ ਮੁਸੀਬਤ ਹੁੰਦੀ, ਕਹਿੰਦੇ ਆ ਆਮ ਆਦਮੀ ਪਾਰਟੀ ਨੇ ਕੁਝ ਕਰ ਰਹੀ। ਆਮ ਆਦਮੀ ਪਾਰਟੀ ਨੇ ਬਣਾਇਆ ਹੀ ਨਹੀਂ ਗਿਆ, ਉਹ ਵਿਗੜੇ ਕੰਮ ਨੂੰ ਸੁਧਾਰ ਰਹੀ, ਕਿਸੇ ਤਰੀਕੇ ਨਾਲ ਚਲਾ ਰਹੇ ਹੈ। ਚਲਾਉਣਾ ਸਾਡੀ ਮਜਬੂਰੀ, ਚਲਾਉਣਾ ਪਊਗਾ। ਜੇ ਅਸੀਂ ਚਲਾਉਂਦੇ ਨਹੀਂ ਤਾਂ ਸਾਡੇ ਨਾਲ ਲੋਕ ਜੁੜਦੇ ਨਹੀਂਗੇ। ਇਸ ਕਰਕੇ ਅਸੀਂ ਤਨ ਮਨ ਨਾਲ ਸਾਰਾ ਕੰਮ ਅ, ਕਰ ਰਹੇ ਹਾਂ। ਬਾਕੀ ਸਾਡੇ ਕੋਲ ਇੱਕ ਜੈਟਿੰਗ ਮਸ਼ੀਨ ਆਈ ਹੈ, ਜੋ ਕਿ ਜਲਾਲਾਬਾਦ ਦੇ ਵਿੱਚ ਵੀ ਨਹੀਂ, ਸਾਡੇ ਗੁਰੂ ਸਾਹਿਬ ਐਮਐਲਏ ਸਾਹਿਬ ਨੇ ਮੰਗਾਈ ਹੈ ਤੇ ਉਹਦੇ ਨਾਲ ਸਾਨੂੰ ਪੂਰੀ ਹੈਲਪ ਮਿਲ ਰਹੀ ਹੈ। ਜਿੱਥੇ ਵੀ ਕੰਮ ਰੁਕਿਆ ਹੁੰਦਾ ਪਾਣੀ ਦਾ, ਉਹ ਇਸ ਸਿਸਟਮ ਨਾਲ ਚਲਾ ਕੇ ਅਸੀਂ ਹਰੇਕ ਜਨਤਾ ਨੂੰ ਸਿਸਟਮ ਸੀਵਰੇਜ ਤੋਂ ਬਚਾ ਰਹੇ ਹਾਂ ਕਿ ਗੰਦੇ ਪਾਣੀ ਤੋਂ ਕਿਤੇ ਖੜਾ ਰਹੇ ਤਾਂ ਨੁਕਸਾਨ ਹੁੰਦਾ, ਬਿਮਾਰੀਆਂ ਦਾ ਘਰ ਬਣਦਾ ਹੈ।
ਆਮ ਆਦਮੀ ਪਾਰਟੀ ਦੀਆਂ ਗਰੰਟੀਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਤੋਂ ਜਾਣੂ ਕਰਵਾ ਰਹੇ ਹੋ ਲੋਕਾਂ ਨੂੰ?
ਹਾਂਜੀ ਹਾਂਜੀ ਬਿਲਕੁਲ। ਜੋ ਜਿਵੇਂ ਕਿ ਬਿਜਲੀ ਦਾ ਤਿੰਨ ਸੌ ਯੂਨਿਟ ਮਾਫ ਸੀਗੀ, ਹੁਣ ਵੀ ਮਾਫ ਹੈ। ਤੇ ਬਾਕੀ ਹੋਰ ਜਿਹੜੇ ਵੀ ਅਮ, ਵਾਅਦੇ, ਜਿਵੇਂ ਜਿਵੇਂ ਇੱਕ ਨੌਕਰੀਆਂ 'ਚ ਸਭ ਤੋਂ ਵੱਡਾ ਹੈਗਾ ਨੌਕਰੀਆਂ ਦਾ, ਜਿਸ ਤਰ੍ਹਾਂ ਕਿ ਆਪਾਂ ਕਿਹਾ ਸੀਗਾ ਕੋਈ ਪੈਸਾ ਨਹੀਂ ਲੱਗੇਗਾ, ਕੁਛ ਨਹੀਂ ਲੱਗੇਗਾ। ਜਿਹੜਾ ਕੋਈ ਪੜ੍ਹਿਆ ਲਿਖਿਆ, ਜੋ ਆਪਣੀ ਗ੍ਰੈਜੂਏਸ਼ਨ 'ਚ ਹੈਗਾ, ਕਿਸੇ ਵੀ ਕੋਰਸ ਕੀਤੇ ਆ, ਉਹਦੇ ਮੁਤਾਬਕ ਲੋਕਾਂ ਨੂੰ ਪੈਸੇ ਤੋਂ ਬਿਨਾਂ ਨੌਕਰੀ ਮਿਲੀ ਜਾਂਦੀ ਹੈ। ਉਹਨਾਂ ਨੇ ਇਹ ਕਿਹਾ ਸੀ ਸਰਕਾਰ ਨੇ ਕਿ ਜਿਹੜਾ ਰੁਜ਼ਗਾਰ, ਜਿਹੜਾ ਪੜ੍ਹਿਆ ਲਿਖਿਆ ਉਹਨੂੰ ਰੁਜ਼ਗਾਰ ਮਿਲੇਗਾ ਜਿਸ ਲਾਇਕ ਹੋਵੇਗਾ। ਅੱਜ ਕੱਲ੍ਹ ਇਹ ਨਹੀਂ ਹੈਗਾ ਕਿ ਪੈਸਾ ਦੇ ਕੇ ਤੇ ਪਾ- ਨੌਕਰੀ ਮਿਲ ਗਈ। ਪੈਸੇ ਵਾਲਾ ਤਾਂ ਕਿਤੇ ਵੀ ਝੰਜਟ ਨਹੀਂ ਹੈਗਾ, ਕਿਤੇ ਵੀ ਜਾਓ। ਆਮ ਆਦਮੀ ਪਾਰਟੀ ਦਾ ਇਹੀ ਹੈ ਕਿ ਪੜ੍ਹਿਆ ਲਿਖਿਆ, ਕੋਰਸ ਕਰਿਆ, ਜਿਸ ਲਾਇਕ ਹੈਗਾ ਉਸ ਲਾਇਕ ਉਹਨੂੰ ਨੌਕਰੀ ਮਿਲੇਗੀ।
ਮੁਕਾਬਲਾ ਕਿਵੇਂ ਦੇਖਦੇ ਹੋ?
ਮੁਕਾਬਲਾ ਤਾਂ ਹੁਣ ਸਾਡਾ ਟੌਪ ਹੀ ਚੱਲ ਰਿਹਾ ਬਿਲਕੁਲ ਹੀ। ਸਾਡੇ ਕੰਮ ਬੋਲਦੇ ਆ ਜੀ, ਸਾਡੇ ਕੰਮ ਬੋਲਦੇ, ਕੰਮ ਦੇ ਮੁਤਾਬਕ। ਬਾਕੀ ਸਾਡੀ ਸਰਕਾਰ ਅਜੇ ਤਿੰਨ ਸਾਲ ਹੋ ਰਿਹਾ, ਅਸੀਂ ਇਹੀ ਕੰਮ ਕਰੀ ਜਾਵਾਂਗੇ। ਕਰਨ ਤੋਂ ਬਾਅਦ ਅਗਲੇ ਪੰਜ ਸਾਲ ਸਰਕਾਰ ਫਿਰ ਸਾਡੀ ਅ, ਤਿਆਰ ਹੈ ਜੀ ਬਿਲਕੁਲ। ਕਿਸੇ ਤਰ੍ਹਾਂ ਦੀ ਕਮੀ ਨਹੀਂ ਛੱਡਾਂਗੇ ਤੇ ਨਾ ਹੀ ਹੋ ਰਹੀ ਹੈ ਜੀ।
ਬਿਲਕੁਲ। ਮੋਂਗਾ ਸਾਹਿਬ, ਕਿਵੇਂ ਦੇਖ ਰਹੇ ਹੋ ਤੁਸੀਂ? ਅੱਜ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹੋ, ਆਮ ਆਦਮੀ ਪਾਰਟੀ ਦਾ ਪੂਰਾ ਸਹਿਯੋਗ ਦੇ ਰਹੇ ਹੋ, ਲੋਕਾਂ ਦਾ ਮਿਲ ਰਿਹਾ ਸ- ਸਮਰਥਨ?
ਬਿਲਕੁਲ ਜੀ, ਸਮਰਥਨ ਕਿਉਂ ਨਹੀਂ ਮਿਲੇਗਾ? ਤੁਸੀਂ ਇਹ ਦੇਖੋ, ਮੇਰੀ ਏਜ ਤਰਵੰਜਾ ਸਾਲ ਹੈ।
ਯਾਨੀ ਕਿ ਮੈਂ ਦਸ ਟਰਮ ਦੇਖ ਚੁੱਕਾ ਅਸੈਂਬਲੀ ਦੇ। ਦਸ ਟਰਮਾਂ ਦੇ ਵਿੱਚ ਮੈਂ ਪਹਿਲੀ ਵਾਰ ਦੇਖਿਆ ਹੈ ਕਿ ਹਰੇਕ ਕੌਮ, ਹਰੇਕ ਧਰਮ ਨੂੰ ਸਿਰਫ ਬਰਾਬਰ ਲੈ ਆਂਦਾ। ਜੇ ਛੇ ਸੌ ਯੂਨਿਟ ਬਿਜਲੀ ਫ੍ਰੀ ਹੋਈ ਹੈ, ਹਰੇਕ ਬੰਦੇ ਵਾਸਤੇ ਹੋਈ ਹੈ। ਉਹਦੇ 'ਚ ਕਿਸੇ ਦਾ ਕੋਈ ਉੱਚੇ ਦਾ, ਕੋਈ ਨੀਵੇਂ ਦਾ ਕੋਈ ਮਤਲਬ ਨਹੀਂ। ਜੇ ਹੁਣ ਸਾਡੀ ਦੋ ਹਜ਼ਾਰ ਪੱਚੀ ਦੇ ਵਿੱਚ ਸੈਂਕਸ਼ਨ ਹੋ ਗਈ ਹੈ ਗਿਆਰਾਂ ਸੌ ਰੁਪਇਆ ਹਰ ਲੇਡੀਜ਼ ਤੇ ਹਰ ਲੜਕੀ ਵਾਸਤੇ ਤੇ ਪੱਚੀ ਸੌ ਰੁਪਏ ਬੁਢਾਪਾ ਪੈਨਸ਼ਨ, ਜੋ ਸਾਡੀ ਹੁਣ ਆ ਰਹੀ ਹੈ, ਜਸਟ ਸੈਂਕਸ਼ਨ ਹੋ ਚੁੱਕੀ ਹੈ, ਪੈਸਾ ਰੱਖਿਆ ਗਿਆ ਹੈ, ਇਸ ਪਲਾਨ ਦੇ ਵਿੱਚ ਪੈਸਾ ਰੱਖਿਆ ਗਿਆ ਹੈ। ਇਹ ਅੱਜ ਤੱਕ ਕਦੇ ਨਹੀਂ ਹੋਇਆ।
ਹੂੰ
ਜੋ ਬਜ਼ੁਰਗ ਨੇ, ਜਿਨ੍ਹਾਂ ਅਸਮਰਥ ਨੇ, ਜਿਨ੍ਹਾਂ ਤੁਰ ਨਹੀਂ ਸਕਦੇ, ਘਰੇ ਬੈਠੇ ਨੇ, ਚਾਹੇ ਉਹ ਕਰੋੜਪਤੀ ਹੈ, ਚਾਹੇ ਉਹਦੇ ਕੋਲ ਵਿਚਾਰੇ ਕੋਲ ਰੇਹੜੀ ਦਾ ਗੁਜ਼ਾਰਾ ਹੈ, ਹਰੇਕ ਨੂੰ ਪੱਚੀ ਪੱਚੀ ਸੌ ਰੁਪਇਆ ਮਿਲੇਗਾ।
ਹੂੰ
ਹਰੇਕ ਲੜਕੀ ਨੂੰ, ਭਾਵੇਂ ਸ਼ਾਹੂਕਾਰ ਘਰ ਹੈ, ਭਾਵੇਂ ਅਮੀਰ ਹੈ, ਭਾਵੇਂ ਗਰੀਬ ਹੈ, ਉਹਨੂੰ ਜਿਹੜਾ ਹੈ ਜੀ ਗਿਆਰਾਂ ਸੌ ਰੁਪਏ ਮਿਲੇਗਾ। ਅੱਗੋਂ ਰਹਿ ਗਈ ਗੱਲ, ਇੱਥੇ ਸਮੱਸਿਆ ਸੀ ਮੇਨ ਸੀਵਰੇਜ ਦੀ। ਅਸੀਂ ਆਪਦੇ ਉਸ ਇੰਜੀਨੀਅਰ ਬੁਲਾਏ, ਤੁਸੀਂ ਵੀ ਉੱਥੇ ਆਏ ਸੀ। ਤਿੰਨ ਸੌ ਤੇਰਾਂ ਲੱਖ ਰੁਪਏ ਦਾ ਆਪਾਂ ਪ੍ਰੋਡਕਟ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਸੀਵਰੇਜ ਤੇ ਗਲੀਆਂ ਦੇ ਵਿੱਚ ਹੀ ਯੂਜ਼ ਕਰਨਾ ਹੈ। ਉਹਦੇ 'ਚ ਪੰਤਾਲੀ ਲੱਖ ਰੁਪਏ ਦੀ ਇੱਕ ਜਿਹੜੀ ਹੈ ਪਾਵਰ ਮੋਟਰਿੰਗ। ਜਦੋਂ ਅਸੀਂ ਆਪਣੇ ਇੰਜੀਨੀਅਰ ਬੁਲਾਏ ਨੇ, ਉਹਨਾਂ ਨੇ ਇਹ ਦੱਸਿਆ ਵੀ ਜਦੋਂ ਇਹ ਸਰਕਾਰ ਦੇ, ਕਾਂਗਰਸ ਸਰਕਾਰ ਦੇ ਵਿੱਚ ਸੀਵਰੇਜ ਪਾਇਆ ਗਿਆ ਸੀ, ਇਹਦੀ ਪਾਈਪਲਾਈਨ ਇੰਨੀ ਛੋਟੀ ਪਾਈ ਸੀ ਜਿਹਦੇ ਵਿੱਚੋਂ ਦੋ ਘਰਾਂ ਤੋਂ ਜ਼ਿਆਦਾ ਦਾ ਪਾਣੀ ਨਿਕਾਸੀ ਨਹੀਂ ਹੋ ਸਕਦੀ। ਫਿਰ ਅਸੀਂ ਆਪਦੇ ਇੰਜੀਨੀਅਰ ਨੂੰ ਉਹਨਾਂ ਨਾਲ ਸਾਰੀ ਵਾਰਤਾਲਾਪ ਕੀਤੀ। ਉਹਨਾਂ ਨੇ ਦੱਸਿਆ ਕਿ ਇੱਥੇ ਜਿਹੜੀ ਹੈ ਬਹੁਤ ਹਾਈ ਲੈਵਲ ਦੀ ਮੋਟਰ ਰੱਖੀ ਜਾਵੇ ਜਿਹੜੀ ਪਾਣੀ ਨੂੰ ਟਰਨ ਕਰੇ। ਉਹਦੇ ਲਈ ਅਸੀਂ ਪੰਤਾਲੀ ਲੱਖ ਰੁਪਏ ਦੀ ਇੱਕ ਅਲੱਗ ਤੌਰ ਤੇ ਮੋਟਰ ਜਿਹੜੀ ਉਹਦਾ ਟੈਂਡਰ ਪਾ ਕੇ ਮੋਟਰ ਅਸੀਂ ਉੱਥੇ ਲਾ ਰਹੇ ਹਾਂ ਖੂਹ ਦੇ ਉੱਪਰ, ਜਿਹੜੀ ਸਾਰੀ ਬਸਤੀ ਦਾ ਪਾਣੀ ਉੱਥੇ ਖਿੱਚ ਕੇ ਉਹਨੂੰ ਡਿਸਟਰੋਏ ਕਰੇਗੀ। ਉਹ ਕੰਮ ਸ਼ੁਰੂ ਹੋ ਚੁੱਕਿਆ, ਤੁਸੀਂ ਵੀ ਉਸ ਨਾਲ ਸੀ। ਆਪਾਂ ਟੈਂਡਰ ਵੀ ਪੈ ਗਿਆ, ਪੈਸਾ ਵੀ ਆ ਗਿਆ, ਕੰਮ ਵੀ ਸ਼ੁਰੂ ਹੋ ਗਿਆ। ਅੰਡਰ ਪ੍ਰੋਸੈਸ ਨਹੀਂ, ਪ੍ਰੋਸੈਸ ਹੈ, ਪ੍ਰੋਸੈਸ ਦੇ ਵਿੱਚ ਚੱਲ ਰਿਹਾ ਕੰਮ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਤੋਂ ਛੁਟਕਾਰਾ ਹੋ ਜਾਏਗਾ। ਨੰਬਰ ਦੋ, ਗੁਰੂ ਹਰਸਹਾਏ ਹਲਕੇ ਨੂੰ ਤੇ ਐਮਐਲਏ ਫੌਜਾ ਸਿੰਘ ਸਰਾਰੀ ਨੂੰ ਮੈਂ ਇਸ ਚੀਜ਼ ਦੀ ਵਧਾਈ ਦੇਣਾ ਚਾਹਾਂਗਾ। ਗੁਰੂ ਸਾਹਿਬ ਐਸਾ ਹਲਕਾ ਏ, ਜਲਾਲਾਬਾਦ ਤੋਂ ਬਾਅਦ ਗੁਰੂ ਸਾਹਿਬ ਐਸਾ ਹਲਕਾ ਹੈ ਜਿਹਦੇ ਕੋਲ ਖੁਦ ਦੀ ਇੱਕ ਜੈਡਿੰਗ ਮਸ਼ੀਨ ਹੈ, ਜਿਹਦੀ ਕੀਮਤ ਕਰੀਬ ਸਾਢੇ ਤਿੰਨ ਕਰੋੜ ਰੁਪਇਆ ਹੈ। ਅਗਰ ਤੁਹਾਡੇ ਕਿਤੇ ਸੀਵਰੇਜ ਬੰਦ ਹੋ ਜਾਂਦਾ, ਜਸਟ ਪੰਜ ਮਿੰਟ ਦੇ ਵਿੱਚ ਸੀਵਰੇਜ ਓਪਨ ਹੋ ਜਾਂਦਾ, ਖੁੱਲ੍ਹ ਜਾਂਦਾ। ਜੈਡਿੰਗ ਮਸ਼ੀਨ ਐਡੀ ਪਾਵਰਫੁਲ ਸਾਡੇ ਕੋਲ, ਜਿਹੜੀ ਹਾਲੇ ਤੱਕ ਜਲਾਲਾਬਾਦ ਵੀ ਨਹੀਂ ਹੈਗੀ ਗੀ। ਆਵਲਾ ਸਾਹਿਬ ਬੜਾ ਰੋਲਾ ਪਾਉਂਦੇ ਆ ਵੀ ਮੈਂ ਜਲਾਲਾਬਾਦ, ਜਾਂ ਸੁਖਬੀਰ ਜੀ ਰੋਲਾ ਪਾਉਂਦੇ ਆ ਮੈਂ ਜਲਾਲਾਬਾਦ ਵਿਕਾਸ ਕੀਤਾ, ਵਿਕਾਸ ਕੀਤਾ। ਜੈਡਿੰਗ ਮਸ਼ੀਨ ਜਲਾਲਾਬਾਦ ਵਾਲਿਆਂ ਕੋਲ ਵੀ ਨਹੀਂ ਹੈਗੀ ਗੀ, ਜਦ ਕਿ ਸਾਡੇ ਕੋਲ ਹੈ।
ਇਹ ਇੱਕ ਫੌਜਾ ਸਿੰਘ ਸਰਾਰੀ ਦੀ ਦੇਣ ਹੈ, ਸਾਨੂੰ ਆਮ ਆਦਮੀ ਪਾਰਟੀ ਸਰਕਾਰ ਦੀ ਦੇਣ ਹੈ। ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਇਸ ਚੀਜ਼ ਦੀ ਮੁਸ਼ਕਿਲ ਸੀ ਕਿ ਸਾਡੇ ਆਪੋਜੀਟ ਜਿਹੜੀ ਮਿਊਨਿਸਪਲ ਕਮੇਟੀ ਬੈਠੀ ਹੈ, ਉਹ ਕੁਛ ਕੰਮਾਂ ਨੂੰ ਥੋੜ੍ਹਾ ਜਿਹਾ ਗਲਤ ਕਰਦੇ ਹੈ। ਆਉਣ ਵਾਲੇ ਸਮੇਂ 'ਚ ਪਰਮਾਤਮਾ ਕਿਰਪਾ ਕਰੇਗਾ, ਫੌਜਾ ਸਿੰਘ ਸਰਕਾਰੀ ਉਹ ਅਸਰਾਰੀ ਸਾਹਿਬ ਦੀ ਹਜ਼ੂਰੀ ਦੇ ਵਿੱਚ ਮਿਊਨਿਸਪਲ ਕਮੇਟੀ ਦੇ ਇਲੈਕਸ਼ਨਾਂ ਦਾ ਸਾਡਾ ਆਪਦਾ ਪ੍ਰਧਾਨ ਬਣੇਗਾ, ਅਸੀਂ ਅੱਛੇ ਕੰਮ ਕਰਾਵਾਂਗੇ ਇਹ ਸ਼ਹਿਰ ਨੂੰ। ਉਹ ਤਾਂ ਅੱਗੇ ਸੁਪਨਾ ਲੈਂਦੇ ਸੀ ਨਾ ਚੰਡੀਗੜ੍ਹ, ਅਸੀਂ ਚੰਡੀਗੜ੍ਹ ਬਣਾ ਕੇ ਦਿਖਾਵਾਂਗੇ। ਥੋੜ੍ਹਾ ਜਿਹਾ ਇੱਕ ਸਾਲ ਦਾ ਟਾਈਮ ਰਹਿ ਗਿਆ, ਯਾਨੀ ਕਿ ਸਾਲ ਕੀ ਛੇ ਮਹੀਨੇ ਰਹਿ ਗਏ ਹੈ, ਅਸੀਂ ਇਹਨੂੰ ਚੰਡੀਗੜ੍ਹ ਬਣਾ ਕੇ ਵਿਖਾਵਾਂਗੇ ਵੀ ਵਾਕਿਆ ਚੰਡੀਗੜ੍ਹ ਬਣਿਆ ਪਿਆ ਹੈ। ਕਿਸੇ ਗੱਲ ਦੀ ਪੈਸੇ ਦੀ ਕਮੀ ਨਹੀਂ ਹੈ ਵੀ ਪਿੱਛੋਂ ਪੈਸਾ ਨਹੀਂ ਆ ਰਿਹਾ, ਕੋਈ ਇਹ ਕਮੀ ਨਹੀਂ ਹੈ ਵੀ ਵਿਕਾਸ ਦੇ ਕੰਮ ਨਹੀਂ ਹੋ ਰਹੇ, ਸਭ ਕੁਝ ਹੋ ਰਿਹਾ ਹੈ। ਪਰ ਥੋੜ੍ਹੀ ਜੀ ਜਦੋਂ ਇੱਕ ਕਹਿੰਦੇ ਆ ਨਾ ਜੀ ਥਾਣੇਦਾਰ ਹੀ ਥੋੜ੍ਹਾ ਜਿਹਾ ਗਲਤ ਹੋਵੇ ਤੇ ਉਹ ਪੁਲਿਸ ਦੀ ਗੈਦਰਿੰਗ ਗਲਤ ਲਾ ਦਿੰਦਾ ਹੈ। ਉਹ ਸਿਸਟਮ ਸਾਡੇ ਬਣਿਆ ਹੈ। ਸਾਡਾ ਜਿਹੜਾ ਇੱਥੇ ਮੁਖੀਆ ਨੇ, ਉਹ ਥੋੜ੍ਹੇ ਜਿਹੇ ਕਮੇਟੀ 'ਚ ਹੋਰ ਸਾਈਡ ਦੇ ਪੇਟੇ ਜੋ ਸਾਨੂੰ ਦੇਖ ਕੇ ਪਸੰਦ ਨਹੀਂ ਕਰ ਰਹੇ। ਥੋੜ੍ਹੇ ਜਿਹੇ ਟਾਈਮ ਬਾਅਦ ਹੋਏਗਾ, ਅੱਛਾ ਹੋਏਗਾ ਸ਼ਹਿਰ ਦਾ, ਬਹੁਤ ਵਧੀਆ। ਆ ਇੱਕ ਪੰਦਰਾਂ ਨੰਬਰ ਵਾਰਡ ਅਸੀਂ ਜਿੱਤ ਰਹੇ ਹਾਂ, ਇੱਕ ਸੌ ਇੱਕ ਪਰਸੈਂਟ ਜਿੱਤੇ ਦਾ ਅਸੀਂ ਪਏ ਹਾਂ। ਇਹ ਤਾਂ ਜਿਹੜੀ ਹੁਣ ਡੋਰ ਟੂ ਡੋਰ ਕਰਨੇ ਪਏ ਆ ਨਾ ਜੀ, ਇਹ ਸਿਰਫ ਇੱਕ ਸਾਡੀ ਆਪਦੀ VOTING ਵਧਾਉਣ ਦਾ ਮਕਸਦ, ਜਿੱਤੇ ਅਸੀਂ ਪਏ ਹਾਂ। ਉਹ ਦੂਜੇ ਘਰ ਹੈ, ਦੋ ਪਾਰਟੀਆਂ ਜਿਹੜੀਆਂ ਤਿੰਨ, ਉਹ ਲੜਾਈ ਝਗੜਿਆਂ ਦੇ ਸੋਚ ਦੇ ਵਿੱਚ ਨੇ। ਸਾਡੇ ਕੋਲ ਐਸਾ ਕੋਈ ਪ੍ਰੋਸੀਜਰ ਨਹੀਂ, ਅਸੀਂ ਤਾਂ ਪੀਸਫੁਲੀ ਇਲੈਕਸ਼ਨ ਕਰਵਾਉਣੇ ਨੇ, ਪੀਸਫੁਲੀ ਇਲੈਕਸ਼ਨ VOTING ਕਰਵਾਉਣੀ। ਅਸੀਂ ਦੇਖਣਾ ਹੈ ਵੀ ਸਾਡੇ ਤੋਂ ਲੋਕ ਕਿੰਨੇ ਕੁ ਖੁਸ਼ ਨੇ।
ਬਿਲਕੁਲ।
ਅਸੀਂ ਇਹ ਨਹੀਂ ਦੇਖਣਾ ਵੀ ਅਸੀਂ ਫੌਜੀ ਸਾਹਿਬ ਨੂੰ ਸਿਰਫ ਜਿਤਾਉਣਾ ਹੈ, ਅਸੀਂ ਇਹਨਾਂ ਦੇ ਇਲੈਕਸ਼ਨ ਦੇ ਵਿੱਚ ਇਹ ਦੇਖਣਾ ਵੀ ਲੋਕ ਸਾਨੂੰ ਕਿੰਨਾ ਕੁ ਸਾਡੇ ਤੋਂ ਸੰਤੁਸ਼ਟ ਹੋਏ ਨੇ, ਵੀ ਵਾਕਿਆ ਹੀ ਅ, ਸਰਕਾਰ ਨੇ ਲੋਕਾਂ ਵਾਸਤੇ ਕੁਝ ਕੀਤਾ ਹੈ ਜਾਂ ਅਸੀਂ ਆਪਦੀ ਐਵੇਂ ਫੁੜਫੁੜੀ ਮਾਰਦੇ ਹਾਂ।
ਬਿਲਕੁਲ।
ਇਹ ਅਸੀਂ ਇਲੈਕਸ਼ਨ ਦੇ ਵਿੱਚ ਪੰਦਰਾਂ ਨੰਬਰ ਵਾਰਡ 'ਚ ਦੇਖਣਾ, ਜਿੱਤੇ ਅਸੀਂ ਪਏ ਹਾਂ, ਇਹ ਸ਼ੋਰਟੀ ਹੈ।
ਹੂੰ
ਤੇ ਬਾਕੀ ਪਰਮਾਤਮਾ ਕਿਰਪਾ ਕਰੇ। ਬੜੀ ਬੜੀ ਮਿਹਰਬਾਨੀ ਜੀ ਤੁਹਾਡੀ, ਅ, ਗੁਰਪ੍ਰੀਤ ਜੀ ਆਏ ਹੋ, thank You so much.
ਧੰਨਵਾਦ ਜੀ, ਧੰਨਵਾਦ। ਬਿਲਕੁਲ, ਅਸੀਂ ਜਿਹੜੇ ਕਿ ਪੰਦਰਾਂ ਨੰਬਰ ਵਾਰਡ ਦੇ ਵਿੱਚ ਅੱਜ ਗੁਰਮੇਜ ਸਿੰਘ ਫੌਜੀ ਜਿਹੜੇ ਇੱਥੋਂ ਦੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਸਾਡੀ ਜਿੱਤ ਹੈ ਜਿਹੜੀ, ਅਸੀਂ ਆਪਦੀ ਜਿੱਤ ਯਕੀਨੀ ਬਣਾ ਚੁੱਕੇ ਹਾਂ, ਬਸ ਆਪਦੀਆਂ ਵੋਟਾਂ ਵਧਾਉਣ ਲਈ ਜਿਹੜੇ ਕਿ ਅਸੀਂ ਇਹ ਡੋਰ ਟੂ ਡੋਰ ਕਰ ਰਹੇ ਹਾਂ। ਅੱਜ ਜਿੰਨੀ ਵੀ ਕਨਵੈਂਸਿੰਗ ਕੀਤੀ ਜਾ ਰਹੀ ਹੈ, ਅਸੀਂ ਵੋਟਾਂ ਵਧਾਉਣ ਵਾਸਤੇ ਕਰ ਰਹੇ ਹਾਂ। ਬਾਕੀ ਜਿੱਤ ਜਿਹੜੀ ਹੈ, ਜਿੱਤ ਦੀ ਜਿਹੜੀ ਕੀ ਹੈ ਮੋਹਰ ਹੈ ਜਿਹੜੀ ਲੋਕਾਂ ਨੇ ਸਾਡੀ ਝਾੜੂ ਦੇ ਉੱਤੇ ਲਾ ਦਿੱਤੀ ਹੈ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live ਪੰਜਾਬ।